ਆਪਾਂ ਹੀ ਲੈ ਕੇ ਬਾਬਾ ਜੀ ਨੇ ਆਹ ਫੋਟੋਆਂ ਆਪਾਂ ਭੈਣ ਦੇ ਘਰੇ ਚੱਲਾਂਗੇ, ਨਾਲ ਤਾਂ ਆਪਾਂ ਹਿਸਾਬ ਕਿਤਾਬ ਕਰੀਏ, ਨਾਲੇ ਆਪਾਂ ਇਹ ਫੋਟੋਆਂ ਭਾਈ ਉੱਥੇ ਪਹੁੰਚਾਈਏ। ਉਰੇ ਦਾ ਪਾਪ ਆ ਇਹਨਾਂ ਦੇ ਰੱਖਿਆ ਦਾ ਘਰੇ,
ਹਾਂ ਹਾਂ,
ਮਾੜੇ ਚੰਗੇ ਪੈਰ ਲੈ ਕੇ ਆਉਣਾ ਘਰੇ ਆਪਾਂ।
ਇਹ ਤਾਂ ਭਾਬੀ ਨੂੰ ਹੀ ਮਿਲੀਆਂ ਸੀਗੀਆਂ ਡੇਰੇ ਤੋਂ।
ਹਾਂ ਹਾਂ, ਵਾ ਉਹ ਭੈਣ ਨੂੰ ਫੜਾ ਕੇ ਵੀ ਭਾਈ ਇਹ ਡੇਰੇ ਪਹੁੰਚਣੀ ਕਰੋ, ਇੱਥੇ ਪਾਪੀ ਰੂਹਾਂ ਨੇ। ਮੈਂ ਭੈਣ ਨੂੰ ਵੀ ਕਹੂੰ ਵੀ ਘਰੇ ਨਾ ਰੱਖੀ, ਇਹ ਫਿਰਦਾ ਇੱਥੇ ਵਾ ਨਾ ਵੀ ਉਹ ਘਰੇ ਨਾ ਹੋਵੇ ਪਾਪੀ। ਆਪਾਂ ਮੈਂ ਬਾਹਰ ਤੋਂ ਮੁੜੇ ਇਹੋ ਜਿਹਾ ਬੰਦਾ। ਪਰ ਅੱਜ ਤੋਂ ਬਾਅਦ ਹੇ ਪਰਮਾਤਮਾ, ਮੇਰਾ ਪੂਰੇ ਨਾ ਕੋਈ ਲੱਖ ਖਾਨ, ਬਸ ਪੂਰਾ ਮਰ ਗਿਆ ਮੇਰੀ ਨਿਗਾਹ ਤੋਂ, ਮੇਰੀ ਨਜ਼ਰਾਂ ਤੋਂ ਮਰ ਗਿਆ।
ਜਦੋਂ ਇੰਨਾ ਕੁਛ ਕੀਤਾਗਾ, ਸੱਚੀਆਂ ਗਾਲਾਂ ਕੱਢਦੇ ਆ ਸਰਜੀਤ ਕੌਰ ਭਾਬੀ।
ਹੱਕ ਮੈਂ ਉਹ ਪਾਪੂਆ ਤੇਰਾ ਦਿਲ ਨਹੀਂ ਕਮਾ ਤੂੰ, ਹੱਕ ਮੈਂ ਫੋਟੋਆਂ ਚਲਾ ਚਲਾ ਮਾਰੀਆਂ ਨੇ।
ਹੈਂ,
ਹੇ ਪਰਮਾਤਮਾ,
ਦੇਖੀ ਤਾਂ ਸਹੀ, ਆਪ ਵੀ ਐਂ ਗਿੱਟੇ ਗੋਡੇ ਜੇ ਨਾ ਟੁੱਟੇ ਪੂਰੇ ਦੇ। ਜੈ ਹੋ ਜਪਨਾ ਜਪਨਾ।
ਤੂੰ ਤਾਂ ਖੇਡ ਸਕਦੀ ਸੀ, ਮੈਂ ਤੈਨੂੰ ਹੋਰ ਦੱਸਦਾ, ਤੂੰ ਖੇਡਦੀ ਉੱਥੇ ਚਾਰ ਰੁਪਏ ਹੋਰ ਕਿੰਨਾ ਪਤਾ ਕਿੰਨਾ ਚੜਾਵਾ ਚੜ੍ਹਿਆ ਉੱਥੇ, ਕਿੰਨੀ ਆਮਦਨ ਹੋ ਜਾ ਭੈਣ ਨੂੰ। ਉਹ ਸਾਰਾ ਹਿਸਾਬ ਕਰਨਾ ਆਪਾਂ। ਮੈਂ ਤੈਨੂੰ ਕਹਿਣਾ ਸੁਣ ਲੈ, ਜੇ ਤੂੰ ਖੇਡਣ ਲੱਗ ਜੇ ਆਪਣੇ ਤਾਂ ਘਰੀ ਘਰੀ ਮਾਇਆ ਆਪਣੇ। ਆਪਾਂ ਡੇਰੇ ਮਹੀਨੇ ਤੱਕ ਬਾਅਦ ਡੇਰੇ ਜਾਇਆ ਕਰਾਂਗੇ, ਤੂੰ ਟੰਕੀ ਲਾਇਆ ਕਰ
ਆਉਂਦਾ ਮਾੜਾ ਮੋਟਾ ਤਾਂ ਰੰਗ ਜਾ ਆਉਂਦਾ, ਉਧਰ ਭਾਬੀ ਹੀ ਲੈ ਜਾਏਂਗੇ ਸਾਰਾ ਕੁਛ, ਉਧਰ ਹੀ ਨਿਗਾਹ ਪਏਗੀ ਬਾਬਾ ਜੀ ਦੀ, ਬਸ ਉਹ ਤੇ ਹੀ ਦਿਆਲ ਹੋ ਗਏ।
ਮਾੜਾ ਮੋਟਾ। ਹੈ ਹੈ ਨੀ ਤੇਰੀ ਬੁੱਥੀ ਹੈ ਨਹੀਂ ਖੇਡਣਾ। ਚੱਲ ਫੋਟੋਆਂ ਚੱਕ, ਚਲੋ ਚਲੀਏ ਆਪਣਾ ਇਹ ਖੰਭ ਚੱਕ।
ਉਹੀ ਬੋਲੀ ਜਾਂਦਾ ਹੁੰਦਾ ਮੈਨੂੰ ਤਾਂ। ਆਏ ਹਾਏ, ਜਪਨਾ ਜਪਨਾ ਹੀ ਬਾਬਾ ਜੀ।
ਇਹਦਾ ਵੀ ਮੇਰੇ ਸਾਹ ਦਾ ਇਲਾਜ ਕਰਨ ਵਾਲਾ ਹੈ।
ਇਹਦਾ
ਪੰਜਾਹ ਵਾਰੀ ਦੀ ਮੈਂ ਖੜਕ ਪੱਤਰੀ ਕਰਤੀ ਵੀ ਭਾਈ ਸਾਡੇ ਘਰੇ ਨਾ ਵੜਿਆ ਕਰ ਤੂੰ, ਅਸੀਂ ਨਹੀਂ ਇਹ ਚੀਜ਼ ਨੂੰ ਮੰਨਦੇ। ਦਿੰਦਾ ਕਿਹੜਾ ਘਰੇ, ਦਿੰਦਾ ਕਿਹੜਾ ਘਰੇ।
ਮੈਂ ਤੈਨੂੰ ਐ ਦੱਸਦਾ, ਇਹ ਨਹੀਂ ਸਾਹਿਬ ਚਾਹੁੰਦਾ ਇਹਦਾ। ਤੂੰ ਮੈਨੂੰ ਲਵਾ ਇੱਕ ਦਿਨ ਚਮਚਾ ਕਰ ਲਾਇਆ ਕਰਕੇ ਇਹਦੀ, ਮੈਂ ਕਰਾਂ ਖੜਕ ਪੱਤਰੀ ਲੈ ਜੇ ਦੁਬਾਰੇ ਜੰਮ ਕੇ ਜਾਵੇ।
ਤੂੰ ਐ ਲਾਲਾ ਸਾਹਿਬ, ਤੜਕੇ ਸਾਢੇ ਚਾਰ ਵਜੇ ਗੁਰੂ ਘਰ ਬਾਬਾ ਪਾਠ ਕਰੀ ਜਾਵੇ, ਇਹ ਮੇਰਾ ਸਾਲਾ ਕੁੰਡੇ ਖੜਕਾ ਖੜਕਾ ਕਹੇ ਫਲਾਣੇ ਦੇ ਘਰੇ ਸਤਸੰਗ ਹੈ, ਫਲਾਣੇ ਘਰੇ ਸਤਸੰਗ ਹੈ।
ਹਾਂ ਹੂੰ
ਦੁੱਧ ਦੇ ਸਤਸੰਗ ਤੁਹਾਨੂੰ ਕੰਮ ਕਰ ਲੋ।
ਕਾਂ ਇਹਨੇ ਕੱਲੇ ਨੇ ਸਾਰੇ ਪਿੰਡ ਨੂੰ ਲਾਗ ਲਾਈ ਹੋਈ ਐ, ਕੱਲੇ ਨੇ।
ਤੂੰ ਐ ਲਾ ਲੈ ਜੋਰੇ ਕਾ ਸਾਰਾ ਟੱਬਰ ਕੰਮ ਕਰ ਵਾਲਾ ਹੈ, ਵੱਡਾ ਬੁੜਾ ਉਹਦੇ ਗੋਡੇ ਘੁੰਮ ਕੇ ਕੰਮ ਕਰਦੇ ਤੇ।
ਹਾਂ ਹਾਂ ਹਾਂ
ਹੂੰ ਇਹਨੇ ਇੱਕ ਮੇਰੇ ਸਾਲੇ ਦਾ ਮੁ- ਮੁੰਡਾ ਜਿਹਾ ਨਸ਼- ਨਸ਼ੇੜੀ ਜਿਹਾ ਮਗਰ ਲਾ ਰੱਖਿਆ।
ਹਾਂ
ਸਾਰਾ ਟੱਬਰ ਭੈਣ ਦਾ ਵੀ ਅਖੇ ਤੇ ਬਾਬੇ ਦੀ ਕਸਰ ਆਉਂਦੀ ਹੈ ਤੇ ਬਾਬੇ ਵਾਸਤੇ ਲੈ ਕੇ ਚੱਲੇ, ਬਾਬੇ ਕੋਲ ਇਹਦੀ ਕਸਰ ਆਉਂਦੀ ਹੈ। ਸਾਰਾ ਟੱਬਰ ਭੈਣ ਦਾ ਖੰਤਰਾ।
ਮੈਂ ਮੈਂ ਤਾਂ ਸੱਚ ਇੱਕ ਗੱਲ ਹੋਰ ਵੀ ਕਹਿੰਦਾ ਸੀਗਾ, ਉਹ ਇੱਧਰ ਵੀ ਆਪਣੇ ਕਣੀ ਵੀ ਜਵਾਕਾਂ 'ਚ ਵਧੀਆ ਅਸਰ ਜਾਉਂਦਾ। ਮੈਂ ਕਹਿੰਦਾ ਜੇ ਮੈਂ ਪੁੱਛਣਾ ਕੁਛ ਆਪਦੇ ਪਰਿਵਾਰ ਬਾਰੇ,
ਕਾਹਨੂੰ ਭੈਣ ਦੇ ਗੜਾਵੇ ਦੀ ਉਹੀ ਮੇਰੇ ਸਾਲ ਦੀ ਫੁੱਦੂ ਬਣਾਉਂਦੀ ਐ। ਕਾਹਨੂੰ ਆਉਂਦਾ ਕਸੋ ਚ। ਸਾਡੀ ਮੈਂਸ ਭੈ ਤਿੰਨ ਦਿਨ ਹੋ ਗਏ ਟ- ਦੁੱਧ ਰਲਦੀ ਨੂੰ, ਹਜੇ ਤੱਕ ਦੱਸੀ ਨਹੀਂ ਕਿ ਵੀ ਦੁੱਧ ਕਦੋਂ ਰਲੂਗੀ।
ਜਿਹੜੇ ਹਿਸਾਬ ਨਾਲ ਗੜਾਕੇ ਨਾਲ ਉਹ ਬੋਲਦੀ ਸੀ, ਮੈਨੂੰ ਤਾਂ ਐ ਲੱਗਦਾ ਸੀ ਵੀ ਜਿਵੇਂ ਇਹਦੇ ਸਿਰ ਚੜ ਕੇ ਕੁਛ ਬੋਲ ਰਿਹਾ ਹੁੰਦਾ। ਕਿਉਂ ਹੀ ਕਰਦੀ ਐ?